ਗੁਰੂ ਪਿਆਰਿਓ, ਗੁਰਬਾਣੀ ਦੀ ਸਰਲ ਵਿਆਖਿਆ ਦੇ ਪਿਛਲੇ ਭਾਗ ਦੇ ਵਿੱਚ ਆਪਾਂ ਅਕਾਲ ਪੁਰਖ ਪਰਮਾਤਮਾ ਦੇ ਸ਼ਾਬਦਿਕ ਚਿੱਤਰ ਬਾਰੇ ਸਾਂਝ ਪਾਈ ਸੀ, ਜਿਸ ਨੂੰ ਮੂਲ ਮੰਤਰ ਵੀ ਆਖਿਆ ਜਾਂਦਾ ਹੈ, ਜਿਸ ਦੇ ਵਿੱਚ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਸਪਸ਼ਟ ਕੀਤਾ ਹੈ ਕਿ ਅਕਾਲ ਪੁਰਖ ਪਰਮਾਤਮਾ ਅਤੇ ਉਹਦੇ ਵੱਲੋਂ ਪੈਦਾ ਕੀਤੀ ਹੋਈ ਕੁਦਰਤ ਦੇ ਵਿੱਚ ਕੀ ਫਰਕ ਹੈ। ਇਸ ਤੋਂ ਅੱਗੇ ਜਪ ਬਾਣੀ ਦੀ ਆਰੰਭਤਾ ਹੁੰਦੀ ਹੈ। ਜਪ ਦਾ ਮਤਲਬ ਹੈ ਜਪਣਾ। ਹੁਣ ਜਪ ਕਿਸ ਦਾ ਕਰਨਾ ਹੈ, ਇਹ ਸਵਾਲ ਪੈਦਾ ਹੋ ਜਾਂਦਾ ਹੈ। ਫਿਰ ਨਾਲ ਹੀ ਅੱਗੇ ਜਪਜੀ ਸਾਹਿਬ ਦੇ ਅੰਦਰ ਜੋ ਪਹਿਲਾ ਸ਼ਲੋਕ ਗੁਰੂ ਨਾਨਕ ਸਾਹਿਬ ਜੀ ਨੇ ਦਰਜ ਕੀਤਾ ਹੈ, ਉਹ ਹੈ ਜਿਹੜਾ ਸ਼ਲੋਕ ਆਪਾਂ ਪੜ੍ਹਦੇ ਹਾਂ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਿੱਖ ਨੇ ਉਸ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰਨਾ ਹੈ, ਉਸ ਨੂੰ ਮਨ ਕਰਕੇ ਜਪਣਾ ਹੈ, ਜਿਹੜਾ ਸ਼ੁਰੂ ਤੋਂ ਹੋਂਦ ਵਾਲਾ ਹੈ, ਯੁੱਗਾਂ ਦੇ ਮੁੱਢ ਤੋਂ ਹੋਂਦ ਵਾਲਾ ਹੈ। ਭਾਵ ਕਿ ਜਦੋਂ ਤੋਂ ਸਮੇਂ ਦੀ ਸ਼ੁਰੂਆਤ ਨਹੀਂ ਸੀ ਹੋਈ, ਉਦੋਂ ਤੋਂ ਵੀ ਉਹ ਹੋਂਦ ਵਾਲਾ ਸੀ, ਹੁਣ ਵੀ ਹੋਂਦ ਵਾਲਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਸਦੀਵੀ ਹੋਂਦ ਵਾਲਾ ਰਹੇਗਾ। ਉਸ ਦੀ ਹਸਤੀ ਨੂੰ ਕਿਸੇ ਪ੍ਰਕਾਰ ਦਾ ਖਤਰਾ ਨਹੀਂ, ਉਸ ਦੀ ਹਸਤੀ ਸਦੀਵੀ ਹੈ। ਇਸ ਤੋਂ ਅੱਗੇ ਜਪਜੀ ਸਾਹਿਬ ਦੀਆਂ 38 ਪੌੜੀਆਂ ਦੀ ਆਰੰਭਤਾ ਹੁੰਦੀ ਹੈ। ਪਹਿਲੀ ਪੌੜੀ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਤੇ ਪਹਿਲੀ ਪੌੜੀ ਦੀ ਪੰਜਵੀਂ ਤੁਕ ਦੇ ਵਿੱਚ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਇਸ ਗੱਲ ਦਾ ਜ਼ਿਕਰ ਕਰਦੇ ਆ ਕਿ ਮਨੁੱਖ ਨੇ ਸਚਿਆਰ ਕਿਵੇਂ ਹੋਣਾ ਹੈ, ਭਾਵ ਕਿ ਸਚਿਆਰ ਹੋਣ ਦੀ ਜੁਗਤੀ ਬਿਆਨ ਕੀਤੀ ਗਈ ਹੈ। ਤੇ ਜਿਹੜੀਆਂ ਪਹਿਲੀਆਂ ਪੰਕਤੀਆਂ ਨੇ, ਉਹਨਾਂ ਦੇ ਵਿੱਚ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ ਗਿਆ ਹੈ ਕਿ ਜਿਹੜੇ ਸਾਧਨ ਇਨਸਾਨ ਧਰਮੀ ਹੋਣ ਵਾਸਤੇ ਆਪਣੇ ਜੀਵਨ ਦੇ ਵਿੱਚ ਵਰਤਦੇ ਸੀ, ਉਹਨਾਂ ਸਾਰੇ ਸਾਧਨਾਂ ਦੇ ਉੱਪਰ, ਉਹਨਾਂ ਸਾਰੇ ਤਰੀਕਿਆਂ ਦੇ ਉੱਪਰ ਸਤਿਗੁਰੂ ਨੇ ਤਰਕ ਖੜ੍ਹਾ ਕੀਤਾ ਹੈ ਤੇ ਵੱਖਰੇ ਤੌਰ ਦੇ ਉੱਪਰ ਇੱਕ ਜੁਗਤੀ ਦੱਸੀ ਹੈ ਕਿ ਕਿਸ ਤਰੀਕੇ ਦੇ ਨਾਲ ਅਕਾਲ ਪੁਰਖ ਪਰਮਾਤਮਾ ਦੇ ਨਾਲ ਸਾਂਝ ਪਾਈ ਜਾ ਸਕਦੀ ਹੈ। ਸੋ ਪਿਆਰਿਓ, ਇੱਥੇ ਇਹ ਗੱਲ ਸਮਝਣ ਵਾਲੀ ਹੈ ਕਿ ਇਹ ਜਿੰਨੀਆਂ ਵੀ ਗੱਲਾਂ ਨੇ, ਆਤਮ ਗਿਆਨ ਦੀਆਂ ਗੱਲਾਂ ਨੇ, ਤੇ ਇਹਨਾਂ ਗੱਲਾਂ ਨੂੰ ਜਿੰਨੀ ਦੇਰ ਤੱਕ ਅਸੀਂ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਨਹੀਂ ਸਮਝਦੇ, ਉਨੀ ਦੇਰ ਤੱਕ ਗੱਲ ਨਹੀਂ ਬਣੇਗੀ। ਹੁਣ ਪਾਣੀ ਦੇ ਨਹਾਉਣ ਦੇ ਨਾਲ ਸਰੀਰ ਦੀ ਮੈਲ ਤਾਂ ਉਤਰ ਸਕਦੀ ਹੈ, ਪਰ ਮਨ ਦੀ ਮੈਲ ਨਹੀਂ ਉਤਰ ਸਕਦੀ। ਇਸੇ ਕਰਕੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਖਿਆ ਮਾਲਕ ਅਕਾਲ ਪੁਰਖ ਬਾਬਤ ਸੋਝੀ ਹਾਸਲ ਕਰਕੇ ਉਹਦੀ ਰਜ਼ਾ ਦੇ ਵਿੱਚ ਤੁਰਨ ਦੇ ਨਾਲ ਹੀ ਮਨ ਦੀ ਜਿਹੜੀ ਮੈਲ ਹੈ ਉਹ ਉਤਰ ਸਕਦੀ ਹੈ। ਹੁਣ ਪਹਿਲੀ ਪੰਕਤੀ ਦੇ ਵਿੱਚ ਇਹ ਗੱਲ ਹੋਈ, ਸੋਚੇ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਭਾਵੇਂ ਮਨੁੱਖ ਲੱਖਾਂ ਵਾਰ ਤੀਰਥਾਂ ਦੇ ਉੱਪਰ ਜਾ ਕੇ ਇਸ਼ਨਾਨ ਵੀ ਕਰ ਆਵੇ, ਪਰ ਜਿਹੜੀ ਮਨ ਦੀ ਮੈਲ ਹੈ ਉਹ ਉਤਰ ਨਹੀਂ ਸਕਦੀ। ਪਾਣੀ ਦੇ ਨਹਾਉਣ ਦੇ ਨਾਲ ਮਨ ਦੀ ਮੈਲ ਕਦੇ ਵੀ ਨਹੀਂ ਲੱਥਦੀ। ਫਿਰ ਅਗਲੀ ਪੰਕਤੀ ਹੈ, ਚੁੱਪੇ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵ ਤਾਰ। ਭਾਵੇਂ ਬੰਦਾ ਘਰ-ਬਾਰ ਤਿਆਗ ਕੇ ਜੰਗਲਾਂ ਦੇ ਵਿੱਚ ਜਾ ਕੇ ਲਗਾਤਾਰ ਸਮਾਧੀਆਂ ਲਾ ਕੇ ਬੈਠਾ ਰਵੇ, ਕਹਿਣ ਲੱਗੇ ਸਰੀਰ ਦੀ ਸਮਾਧੀ ਲਾਉਣ ਦੇ ਨਾਲ ਮਨ ਜਿਹੜਾ ਹੈ ਉਹ ਚੁੱਪ ਨਹੀਂ ਹੋ ਜਾਂਦਾ, ਮਨ ਵਿਕਾਰਾਂ ਵਾਲੇ ਪਾਸੇ ਤੋਂ ਹਟ ਨਹੀਂ ਜਾਂਦਾ। ਫਿਰ ਤੀਜੀ ਪੰਕਤੀ ਦੇ ਵਿੱਚ ਗੱਲ ਕੀਤੀ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਭਾਵੇਂ ਮਨੁੱਖ ਆਪਣੇ ਜੀਵਨ ਦੇ ਵਿੱਚ ਸਾਰੇ ਸੰਸਾਰ ਦੇ ਪਦਾਰਥਾਂ ਨੂੰ ਇਕੱਠਾ ਕਰਕੇ ਪੰਡਾਂ ਬੰਨ੍ਹ ਕੇ ਆਪਣੇ ਘਰ ਦੇ ਵਿੱਚ ਰੱਖ ਲਵੇ, ਕਹਿਣ ਲੱਗੇ ਉਹਦੇ ਮਨ ਦੀ ਭੁੱਖ ਦੂਰ ਨਹੀਂ ਹੋ ਸਕਦੀ। ਫਿਰ ਅਗਲੀ ਗੱਲ ਕੀਤੀ, ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨ ਚੱਲੇ ਨਾਲ। ਭਾਵੇਂ ਮਨੁੱਖ ਦੇ ਕੋਲ ਹਜ਼ਾਰਾਂ ਸਿਆਣਪਾਂ ਹੋਣ, ਚਲਾਕੀਆਂ ਹੋਣ, ਪਰ ਕਹਿੰਦੇ ਆ ਇਹਨਾਂ ਦੇ ਵਿੱਚੋਂ ਇੱਕ ਵੀ ਸਿਆਣਪ, ਇੱਕ ਵੀ ਚਲਾਕੀ ਸਚਿਆਰ ਬਣਨ ਵਾਸਤੇ ਮਨੁੱਖ ਦੀ ਸਹਾਇਤਾ ਨਹੀਂ ਕਰ ਸਕਦੀ। ਫਿਰ ਅੱਗੇ ਸਤਿਗੁਰੂ ਨੇ ਆਖਿਆ, ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁੱਟੇ ਪਾਲ। ਕਿ ਮਨੁੱਖ ਸਚਿਆਰ ਕਿਵੇਂ ਬਣੇ? ਜਿਹੜੀ ਝੂਠ ਦੀ ਕੰਧ ਇਨਸਾਨ ਦੇ ਜੀਵਨ ਦੇ ਵਿੱਚ ਉਸਰੀ ਹੋਈ ਹੈ, ਜਿਸ ਕੰਧ ਕਰਕੇ ਅਕਾਲ ਪੁਰਖ ਪਰਮਾਤਮਾ ਤੇ ਮਨੁੱਖ ਦੇ ਵਿੱਚ ਵਿੱਥ ਪੈ ਚੁੱਕੀ ਹੈ, ਉਹ ਕੰਧ ਕਿਵੇਂ ਟੁੱਟੇ? ਫਿਰ ਅੱਗੇ ਸਤਿਗੁਰੂ ਉਹ ਤਰੀਕਾ ਦੱਸਦੇ ਆ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਰਜਾ ਦੇ ਮਾਲਕ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਵਿੱਚ ਤੁਰਨ ਦੇ ਨਾਲ ਹੀ, ਰਜਾ ਦੇ ਵਿੱਚ ਜੀਵਨ ਬਤੀਤ ਕਰਨ ਦੇ ਨਾਲ ਹੀ ਇਹ ਜਿਹੜੀ ਝੂਠ ਦੀ ਕੰਧ ਹੈ ਇਹ ਟੁੱਟ ਸਕਦੀ ਹੈ। ਕਿਉਂਕਿ ਇਹ ਜਿਹੜਾ ਮਾਲਕ ਦਾ ਹੁਕਮ ਹੈ ਨਾ, ਇਹ ਜੀਵਾਂ ਨੂੰ ਪੈਦਾ ਕਰਨ ਵੇਲੇ ਜੀਵਾਂ ਦੇ ਨਾਲ ਲਿਖਿਆ ਹੋਇਆ ਹੈ। ਸਾਰੇ ਜੀਵ ਇਸੇ ਹੁਕਮ ਦੇ ਵਿੱਚ ਪੈਦਾ ਹੋਏ ਨੇ ਤੇ ਸਾਹਿਬ ਕਹਿੰਦੇ ਆ ਇਸ ਹੁਕਮ ਨੂੰ ਸਮਝ ਕੇ ਇਸ ਹੁਕਮ ਦੇ ਵਿੱਚ ਤੁਰਨ ਦੇ ਨਾਲ ਹੀ ਅਕਾਲ ਪੁਰਖ ਪਰਮਾਤਮਾ ਦੀ ਸਾਂਝ ਇਨਸਾਨ ਪ੍ਰਾਪਤ ਕਰ ਸਕਦਾ ਹੈ ਤੇ ਮਾਲਕ ਦੇ ਦਰ ਦੇ ਉੱਪਰ ਜੁੜ ਕੇ ਸਚਿਆਰ ਬਣਿਆ ਜਾ ਸਕਦਾ ਹੈ। ਸੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਮਿਸ਼ਨ ਹੀ ਇਹ ਹੈ ਕਿ ਉਹਨਾਂ ਨੇ ਆਪਣੇ ਉਪਦੇਸ਼ਾਂ ਰਾਹੀਂ ਲੋਕਾਂ ਦੇ ਜੀਵਨ ਨੂੰ ਸਚਿਆਰ ਬਣਾਉਣ ਦੀ ਯੁਕਤੀ ਤਾਂ ਦੱਸੀ ਹੈ ਕਿ ਕਿਸ ਤਰੀਕੇ ਦੇ ਨਾਲ ਮਨੁੱਖ ਆਪਣੇ ਜੀਵਨ ਦੇ ਵਿੱਚ ਸਚਿਆਰ ਬਣ ਸਕਦਾ ਹੈ, ਸੱਚੇ ਸੁੱਚੇ ਕਿਰਦਾਰ ਨੂੰ ਨਿਭਾ ਕੇ ਸੁਚੱਜਾ ਜੀਵਨ ਬਤੀਤ ਕਰ ਸਕਦਾ ਹੈ। ਸੋ ਧੰਨਵਾਦ। ਅਗਲੀ ਜਿਹੜੀ ਗੁਰਬਾਣੀ ਦੀ ਸਰਲ ਵਿਆਖਿਆ ਹੈ, ਆਪਾਂ ਅਗਲੇ ਭਾਗ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।